ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ Punjab Discovery YouTube channel ਤੇ। ਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅੱਜ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਉਣਾ ਆ ਆਪਣੇ ਕੋਲੇ ਜੋ ਘਰੇ ਰੱਖੀ ਹੋਈ ਜਰਮਨ ਸ਼ੈਫਰਡ ਫੀਮੇਲ ਆ। ਤੇ ਇਹਦਾ ਆਪਾਂ ਨਾਂ ਇਹਦਾ ਜਿੰਮੀ ਰੱਖਿਆ, ਜਿੰਮੀ ਨਾਂ ਤੋਂ ਪੂਰਾ ਜਾਣਦੀ ਆਪਣੇ ਆਪ ਨੂੰ ਇਹ। ਤੇ ਅੱਜ ਤੁਹਾਨੂੰ ਆਪਾਂ ਇਹਦੀ ਸਮਝਦਾਰੀ ਤੇ ਕਿੰਨਾ ਕੁ ਇਹਦਾ ਦਿਮਾਗ ਆ ਉਹਦੇ ਬਾਰੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਕੁ ਆਪਾਂ ਇਹਨੂੰ ਟ੍ਰੇਨ ਕਰੀ ਆ। ਤੇ ਬੈਠ ਕੇ ਇਹਨੇ ਟਰੈਕਟਰ 'ਤੇ ਜਾਣਾ, ਭਾਵੇਂ ਇਹਨੂੰ ਕਿੰਨਾ ਹੀ ਆਖੀਏ ਵੀ ਗੱਡੀ 'ਤੇ ਬਹਿ ਜਾ, ਗੱਡੀ 'ਤੇ ਨਹੀਂ ਇਹ ਬਹਿੰਦੀ। ਭਾਵੇਂ ਖੇਤ ਜਾਣਾ ਭਾਵੇਂ ਖੇਤੋਂ ਵਾਪਸ ਆਉਣਾ, ਟਰੈਕਟਰ 'ਤੇ ਹੀ ਬੈਠ ਕੇ ਜਾਊ। ਤੇ ਆ ਜਾਓ ਅੱਜ ਆਪਾਂ ਤੁਹਾਨੂੰ ਇਹਦੇ ਖੇਤ ਜਾਣ ਦੀ ਵੀਡੀਓ ਦਿਖਾਉਣੇ ਆ ਤੇ ਐਂਡ ਤੱਕ ਸਾਰੀ ਵੀਡੀਓ ਦੇਖਦੇ ਰਹੋ। ਤੇ ਇਹ ਟਰੈਕਟਰ 'ਤੇ ਇਸੇ ਤਰ੍ਹਾਂ ਮਗਰਾੜ 'ਤੇ ਖੜ੍ਹ ਕੇ ਖੇਤ ਜਾਣਾ ਇਹਨੇ, ਖੇਤ ਜਾ ਕੇ ਵੀ ਐਂ ਪੂਰਾ ਆਖੇ ਲੱਗਣਾ। ਅੱਜ ਕੱਲ੍ਹ ਕੋਈ ਓਨਾ ਜਵਾਕ ਨਹੀਂ ਸ਼ਾਇਦ ਆਖੇ ਲੱਗਦਾ ਜਿੰਨਾ ਕਿ ਕਹਿਣਾ ਮੰਨਦੀ ਆ।
ਓਏ ਜਿੰਮੀ, ਗੱਲ ਸੁਣ, ਉਹ ਖੜੀ ਆਪਣੀ ਗੱਡੀ ਤੇ ਗੱਡੀ ਨਾ ਕੋਈ ਲੈ ਆ ਜਾ, ਉੱਥੇ ਚੱਲ। ਭੱਜ ਭੱਜ ਭੱਜ, ਗੱਡੀ ਤੇ ਬਹਿ ਜਾ ਜਾ ਕੇ, ਨਿਗਾਹ ਰੱਖੀ ਕੋਈ ਲੈ ਨਾ ਜਾਵੇ ਟਰੈਕਟਰ। ਹਾਂ ਭੱਜ ਜਾ, ਉਹ ਗੱਡੀ ਤੇ ਜਾ ਕੇ ਬਹਿ ਜਾ। ਇੱਥੇ ਹੀ ਬੈਠੀ ਰਹੀ, ਉਤਰੀ ਨਾ ਜਿੰਨਾ ਚਿਰ ਮੈਂ ਕਹਿੰਦਾ ਨਹੀਂ। ਹਾਂ ਬਹਿ ਜਾ, ਹਾਂ ਬਹਿ ਜਾ। ਹਾਂ ਬਹੁਤ ਸਿਆਣਾ ਪੁੱਤ ਆ, ਬੈਠਾ ਰਹੀ ਆਏ। ਹੁਣ ਗੱਲ ਸੁਣ ਮੇਰੀ ਜਿੰਮੀ, ਜਿੰਮੀ ਗੱਲ ਸੁਣ, ਬਹਿ ਜਾ ਇੱਥੇ ਪਹਿਲਾਂ, ਬਹਿ ਜਾ। ਮੈਂ ਬਹਿ ਕੇ ਗੱਲ ਸੁਣ ਮੇਰੀ, ਬਹਿ ਕੇ ਗੱਲ ਸੁਣ। ਨੀਰਾ ਆਪਾਂ ਲੱਦ ਲਿਆ ਗੱਡੀ ਤੇ, ਤੇ ਹੁਣ ਤੂੰ ਗੱਡੀ ਤੇ ਬਹਿ ਕੇ ਜਾਣਾ ਚੰਗਾ, ਨੀਰਾ ਨਾ ਡਿੱਗ ਪਏ। ਚੱਲ ਗੱਡੀ ਤੇ ਜਾਣਾ, ਟਰੈਕਟਰ ਤੇ ਨਹੀਂ ਜਾਣਾ। ਗੱਡੀ ਕਿਹੜੀ ਆ ਫਿਰ? ਉਰੇ ਗੱਡੀ ਤੇ ਚੱਲ ਆ, ਗੱਡੀ ਤੇ ਇੱਧਰ ਪਾਗਲੇ, ਉਰੇ ਆ ਯਾਰ, ਤੂੰ ਸੁਣਦਾ ਹੀ ਨਹੀਂ ਫਿਰ। ਜਿੰਮੀ ਟਰੈਕਟਰ ਤੇ ਨਹੀਂ, ਗੱਡੀ ਤੇ ਚੱਲ, ਆ ਜਾ। ਇੱਥੇ ਹੀ ਬੈਠਾ ਰਹੀਂ ਜਿੰਮੀ, ਜਿੰਨਾ ਚਿਰ ਮੈਂ ਕਹਿੰਦਾ ਨਹੀਂ ਉਤਰਨਾ ਨਹੀਂ ਪੁੱਤ। ਐ ਨਿਗਾਹ ਰੱਖੀ ਬੱਬੂ ਦੀ, ਹਾਏ ਨਿਗਾਹ ਰੱਖੀ ਇਹਦੀ ਕਿਤੇ ਭੱਜ ਜੇ। ਐ ਬੱਬੂ ਕਣੀ ਝਾਕੀ ਜਾਈ ਚੰਗਾ, ਕਿਤੇ ਤੈਨੂੰ ਲੱਦਣਾ ਪੈ ਜੇ ਨੀਰਾ।
ਇੱਥੇ ਹੀ ਬੈਠਾ ਰਹੀਂ ਬਾਕੀ ਜਿੰਨਾ ਚਿਰ ਮੈਂ ਕਹਿੰਦਾ ਨਹੀਂ। ਉਤਰਨਾ ਨਹੀਂ, ਨਹੀਂ ਕੋਈ ਟਰੈਕਟਰ ਲੈ ਜੂ ਆਪਣਾ ਚੱਕ ਕੇ। ਇਹਦੀ ਨਿਗਾਹ ਤੇ ਬੈਠਾ ਰਹਿ ਤੂੰ। ਜਿੰਮੀ, ਮੈਂ ਜਾਣਾ ਕੋਠੇ ਕੋਲੇ, ਗੱਲ ਸੁਣ, ਤੇ ਬੱਬੂ ਦੀ ਨਿਗਾਹ ਰੱਖੀ, ਇੱਥੇ ਹੀ ਬੈਠੀ ਰਹੀਂ ਚੰਗਾ। ਉਹ ਨੀਰਾ ਵੱਢੀ ਜਾਂਦਾ ਬੱਬੂ, ਨਿਗਾਹ ਰੱਖਣੀ ਇਹਦੀ, ਕਿਤੇ ਟਰੈਕਟਰ ਭਜਾ ਕੇ ਲੈ ਜੇ। ਚੰਗਾ, ਮੈਂ ਉਧਰ ਜਾਣਾ।